ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ। ਨਤਮਸਤਕ ਹੋਣ ਤੋਂ ਬਾਅਦ ਜਦੋਂ ਮੀਡੀਆ ਦੇ ਰੂਬਰੂ ਹੋਏ ਤਾਂ ਉਹਨਾਂ ਨੇ ਜੋ ਕੁਝ ਕਿਹਾ, ਤੁਸੀਂ ਵੀ ਸੁਣੋ।
हम हरियाणा के छोटे भाई हैं PUNJAB के। हम आग्रह करते रहे हैं, बड़े भाई का फर्ज है छोटे भाई को पानी पिलाना।
लेकिन खुद प्यासा हो रहा है कि PUNJAB आपको पानी कैसे दे पाएगा?
नहीं, देखिए, हम बड़े भाई से आग्रह ही कर सकते हैं और हमारा हरियाणा की बहुत ज़्यादा भूमि वो उस पानी का इंतज़ार कर रही है और हमें पूर्ण विश्वास है कि PUNJAB बड़े भाई के नाते अपने छोटे भाई को निराश नहीं करेगा।
ਹੁਣ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਇਹ ਗੱਲ ਕਹਿ ਰਹੇ ਆ ਕਿ PUNJAB ਸਾਡਾ ਵੱਡਾ ਭਰਾ ਤੇ ਵੱਡੇ ਭਰਾ ਨੂੰ ਚਾਹੀਦਾ ਕਿ ਉਹ ਛੋਟੇ ਭਰਾ ਨੂੰ ਪਾਣੀ ਦੇਵੇ। ਪਹਿਲੀ ਗੱਲ ਤਾਂ ਇਹ ਹੈ ਕਿ PUNJAB ਦੇ ਕੋਲ ਆਪਣੇ ਜੋਗਾ ਪਾਣੀ ਹੈ ਨਹੀਂ, ਤੇ ਦੂਸਰਾ ਸਵਾਲ ਇਹ ਖੜਾ ਹੁੰਦਾ ਵੀ ਜਦੋਂ ਇਹ ਵੱਡਾ ਭਰਾ ਦਿੱਲੀ ਜਾਣਾ ਚਾਹੁੰਦਾ ਸੀਗਾ ਤਾਂ ਹਰਿਆਣਾ ਜਿਹੜਾ ਆਪਣੇ ਆਪ ਨੂੰ ਛੋਟਾ ਭਰਾ ਕਹਿੰਦਾ, ਇਹਨਾਂ ਨੇ ਤਾਂ ਸੜਕਾਂ ਦੇ ਉੱਤੇ ਕਿੱਲ ਲਾ ਦਿੱਤੇ ਸੀਗੇ। ਵੱਡੇ ਭਰਾ ਨੇ ਕਿਹਾ ਵੀ ਤੁਸੀਂ ਵੀ ਸਾਡੇ ਨਾਲ ਹੀ ਹੋ, ਆਓ ਚੱਲੀਏ, ਸਾਡੇ ਤੁਹਾਡੇ ਮਸਲੇ ਇੱਕੋ ਜਿਹੇ ਹੈਗੇ ਆ। 1.5 ਸਾਲ ਪਹਿਲਾਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਇਕੱਠੇ ਬੈਠੇ ਹੋਏ ਸੀਗੇ, ਉਹਦੇ ਚੱਲਦਿਆਂ ਘੱਟੋ ਘੱਟ ਪ੍ਰਧਾਨ ਮੰਤਰੀ ਨਰਿੰਦਰ MODI ਨੇ ਉਹ ਖੇਤੀ ਕਾਨੂੰਨ ਵਾਪਸ ਤਾਂ ਲੈ ਲਏ ਸੀਗੇ। ਹੁਣ ਆਪਾਂ ਉਹਨਾਂ ਨੂੰ ਜਿਹੜਾ ਵਾ ਉਹ ਪੂਰਨ ਤੌਰ ਤੇ ਬੰਦ ਕਰਾਈਏ ਤੇ MSP ਦੇ ਉੱਤੇ ਨਵਾਂ ਕਾਨੂੰਨ ਬਣਾਈਏ, ਆਓ ਤੁਸੀਂ ਵੀ ਸਾਡੇ ਨਾਲ ਚੱਲੋ। ਪਰ ਉਸ ਵਕਤ ਇਸ ਛੋਟੇ ਭਰਾ ਦੇ ਵਿੱਚ ਸਰਕਾਰ ਦੀ ਅਗਵਾਈ ਕਰ ਰਹੇ ਸੀਗੇ ਮਨੋਹਰ ਲਾਲ ਖੱਟੜ। ਤੇ ਫਰਵਰੀ ਮਹੀਨਾ 2024 ਜੋ ਕੁਝ ਹੋਇਆ ਉਹ ਸਾਨੂੰ ਸਾਰਿਆਂ ਨੂੰ ਯਾਦ ਆ ਬਈ ਕਿੱਦਾਂ ਸ਼ੰਭੂ ਬੈਰੀਅਰ, ਖਨੌਰੀ ਬਾਰਡਰ ਜਿਹੜਾ ਉਹਦੇ ਉੱਤੇ ਇਹਨਾਂ ਨੇ ਸੜਕਾਂ ਦੇ ਉੱਤੇ ਕਿੱਲ ਵਿਛਾਤੇ ਸੀ ਬਈ ਵੱਡਾ ਭਰਾ ਲੰਘ ਕੇ ਵਿਖਾਏ। ਵੱਡਾ ਭਰਾ ਕਹਿਣ ਦੇ ਨਾਲ ਭਰਾ ਨਹੀਂ ਹੋ ਜਾਂਦਾ, ਛੋਟਾ ਭਰਾ ਕਹਿਣ ਦੇ ਨਾਲ ਭਰਾ ਨਹੀਂ ਹੋ ਜਾਂਦਾ। ਭਰਾਵਾਂਚਾਰੀ ਬਣਾਉਣ ਵਾਸਤੇ, ਇਹਨੂੰ ਨਿਭਾਉਣ ਵਾਸਤੇ ਕੁਝ ਕਰਨਾ ਵੀ ਪੈਂਦਾ। ਹਾਲਾਂਕਿ ਜਿਹੜੇ ਹਰਿਆਣਾ ਦੇ ਕਿਸਾਨ ਵੀਰ ਨੇ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਜਿਹੜਾ ਗਿਲਾ ਸ਼ਿਕਵਾ ਨਹੀਂ ਆ, ਉਹ ਤਾਂ ਸਾਡੇ ਨਾਲ ਤੁਰਨਾ ਚਾਹੁੰਦੇ ਸੀਗੇ। ਸਾਰੇ ਦੇਸ਼ ਦੇ ਕਿਸਾਨ ਜਿਹੜੇ ਆ ਉਹ ਨਾਲ ਤੁਰਨਾ ਚਾਹੁੰਦੇ ਸੀਗੇ, ਪਰ ਹਰਿਆਣਾ ਸਰਕਾਰ ਨੇ ਉਸ ਵਕਤ ਵੀ ਪਿੰਡਾਂ ਦੇ ਵਿੱਚ ਮਨਿਆਦੀ ਕਰਵਾਤੀ ਸੀ ਬਈ ਜਿਹੜਾ ਕਿਸਾਨ ਵੀ ਆਪਣਾ ਟਰੈਕਟਰ ਟਰਾਲੀ ਲੈ ਕੇ ਕਿਸਾਨ ਅੰਦੋਲਨ 'ਚ ਗਿਆ ਜਾਂ PUNJAB ਵੱਲ ਨੂੰ ਗਿਆ ਜਾਂ ਦਿੱਲੀ ਵੱਲ ਨੂੰ ਗਿਆ ਤਾਂ ਫੇਰ ਕਹਿੰਦੇ ਵੀ ਤੁਹਾਡੇ ਉੱਤੇ ਪਰਚੇ ਦਰਜ ਕਰਾਂਗੇ। ਨਵਦੀਪ ਸਿੰਘ ਜਲਬੇੜਾ ਦੇ ਨਾਲ ਵੀ ਇਹੋ ਕੁਝ ਹੀ ਹੋਇਆ, ਇੱਕ ਤੋਂ ਬਾਅਦ ਇੱਕ ਪਰਚੇ ਉਹਦੇ ਉੱਤੇ ਦਰਜ ਹੋਏ। ਸੋ ਪਾਣੀਆਂ ਦੇ ਮਸਲੇ ਦੇ ਉੱਤੇ ਨਾਇਬ ਸਿੰਘ ਸੈਣੀ ਜਿਹੜੇ ਹਾਲ ਹੀ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਬਣੇ ਨੇ, ਕਿਉਂਕਿ ਚੋਣਾਂ ਆ ਗਈਆਂ ਨੇ, ਦਰਅਸਲ ਮਸਲਾ ਸਾਰਾ ਇਹ ਆ, ਨਵੰਬਰ ਮਹੀਨੇ ਦੇ ਵਿੱਚ ਇਸ ਸਾਲ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਔਰ ਇਸੇ ਦੇ ਚਲਦਿਆਂ ਜਦੋਂ ਵੀ ਚੋਣਾਂ ਜਾਂ PUNJAB 'ਚ ਹੋਣ ਜਾਂ ਹੁਣ ਹਰਿਆਣੇ 'ਚ SYL ਦਾ ਪਾਣੀਆਂ ਦਾ ਮੁੱਦਾ, ਇਹ ਜਿਹੜਾ ਜਿੰਨ ਹੈ ਬਾਹਰ ਆ ਜਾਂਦਾ, ਡੱਬੀਓਂ ਬਾਹਰ ਆ ਜਾਂਦਾ, ਬਿੱਲੀ ਜਿਹੜੀ ਆ ਥੈਲੀਓਂ ਬਾਹਰ ਆ ਜਾਂਦੀ ਆ।
ਇਸੇ ਤਰ੍ਹਾਂ ਪਰ ਨਾਇਬ ਸਿੰਘ ਸੈਣੀ ਜਿਹੜੇ ਖੁਦ ਖੇਤੀਬਾੜੀ ਨਾਲ ਜੁੜੇ ਹੋਏ ਆ, ਇਹਨਾਂ ਨੂੰ ਚਾਹੀਦਾ ਵੀ ਘੱਟੋ ਘੱਟ ਜਿਹੜੇ ਕਿਸਾਨਾਂ ਦੇ ਉੱਤੇ ਤੁਸੀਂ ਡਾਂਗਾ ਵਰਾਈਆਂ ਤੁਹਾਡੀ ਸਰਕਾਰ ਨੇ ਉਸ ਵਕਤ, ਉਹਦਾ ਘੱਟੋ ਘੱਟ ਕੋਈ ਇਨਸਾਫ ਤਾਂ ਦਿਓ। ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਮੁੰਡਾ 21-22 ਸਾਲ ਦਾ, ਜਿਹੜਾ ਆਪਣੀ ਜਾਨ ਗਵਾ ਬੈਠਾ, ਜਿਹੜਾ ਸ਼ਹੀਦ ਹੋ ਗਿਆ, ਘੱਟੋ ਘੱਟ ਉਹਦੇ ਨਾਲ ਹਮਦਰਦੀ ਤਾਂ ਰੱਖੋ। ਪ੍ਰਿਤਪਾਲ ਸਿੰਘ ਜਿਹਨੂੰ ਬੋਰੀ 'ਚ ਬੰਨ੍ਹ ਕੇ ਕੁੱਟਿਆ, ਸਾਰਾ ਸਰੀਰ ਭੰਨ ਦਿੱਤਾ ਉਹਦਾ, ਉਹਦੇ ਨਾਲ ਹਮਦਰਦੀ ਤਾਂ ਰੱਖੋ। ਉਹ ਤੁਹਾਡੇ ਵੱਡੇ ਭਰਾ ਦੇ ਹੀ ਬੱਚੇ ਸੀਗੇ, ਉਹ ਕੋਈ ਗੈਰ ਥੋੜੀ ਸੀ। ਪਰ ਜੋ ਕੁਝ ਤੁਸੀਂ ਵਤੀਰਾ ਉਸ ਵਕਤ ਕੀਤਾ ਸੀਗਾ, ਉਹ ਤਾਂ ਇਦਾਂ ਸੀਗਾ ਵੀ ਇਹ ਕੋਈ ਵੱਡਾ ਭਰਾ ਨਹੀਂ ਜਿਹਨੂੰ ਅੱਜ ਤੁਸੀਂ ਕਹਿ ਰਹੇ ਹੋ ਵੀ ਇਹ ਵੱਡਾ ਭਰਾ ਸਾਡਾ, ਵੀ ਇਹ ਤਾਂ ਕਿਸੇ ਦੁਸ਼ਮਣ ਨੇ ਸਾਡੇ ਵਿੱਚ ਦੀ ਲੰਘਣਾ, ਕਿਸੇ ਦੁਸ਼ਮਣ ਨੇ ਇਸ ਰਸਤੇ ਥਾਣੀ ਲੰਘਣਾ, ਇਦਾਂ ਦਾ ਵਤੀਰਾ ਕੀਤਾ ਸੀ। ਸੋ ਕੁੱਲ ਮਿਲਾ ਕੇ ਇਹ ਜਿਹੜੇ ਸਿਆਸਤਦਾਨ ਹੁੰਦੇ ਆ, ਇਹ ਗੱਲਾਂ ਦੇ ਬੜੇ ਧਨੀ ਹੁੰਦੇ ਆ। ਮੌਕਾ ਸਾਂਭਣਾ ਇਹਨਾਂ ਨੂੰ ਬਖੂਬ ਆਉਂਦਾ ਹੁੰਦਾ। ਜਦੋਂ ਇਹ ਹਰਿਆਣੇ 'ਚ ਹੁੰਦੇ ਆ, ਉਸ ਵਕਤ ਇਹ ਕੇਂਦਰ ਸਰਕਾਰ ਦੇ ਨਜ਼ਦੀਕ ਹੁੰਦੇ ਆ, ਕਿਉਂਕਿ ਭਾਜਪਾ ਦੀ ਸਰਕਾਰ ਆ ਹਰਿਆਣੇ 'ਚ, ਤੇ ਦਿੱਲੀ ਦੇ ਵਿੱਚ ਵੀ ਇਸ ਵੇਲੇ ਜਿਹੜੀ ਪਾਰਟੀ ਗਵਰਨ ਕਰ ਰਹੀ ਆ ਭਾਰਤ ਨੂੰ ਪਿਛਲੇ 15 ਸਾਲ ਤੋਂ ਕਹਿ ਲਈਏ ਵੀ ਪਿਛਲੇ, ਉਹ ਹੈ ਭਾਜਪਾ। ਤੀਜੀ ਟਰਮ ਉਹਨਾਂ ਦੀ ਸ਼ੁਰੂ ਹੋ ਗਈ ਆ, 11 ਸਾਲ ਉਹਨਾਂ ਨੂੰ ਹੋ ਗਏ ਸਰਕਾਰ ਚਲਾਉਂਦਿਆਂ ਨੂੰ, ਤੇ ਉਹ ਵੀ ਭਾਜਪਾ। ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਭਾਜਪਾ ਵਾ। ਤੇ ਅੱਜ ਨਾਇਬ ਸਿੰਘ ਸੈਣੀ ਇਹ ਗੱਲ ਕਹਿ ਰਹੇ ਆ ਵੀ Punjab ਸਾਡਾ ਵੱਡਾ ਭਰਾ ਤੇ ਪਾਣੀ ਸਾਨੂੰ ਜ਼ਰੂਰ ਪਿਲਾਵੇ। Punjab ਪਾਣੀ ਜ਼ਰੂਰ ਪਿਲਾਏਗਾ, Punjab ਲੰਗਰ ਵੀ ਖਵਾਉਂਦਾ, ਇਕੱਲਾ ਪਾਣੀ ਨਹੀਂ ਪਿਆਉਂਦਾ। ਪਰ Punjab ਜਦੋਂ ਆਪਣੇ ਛੋਟੇ ਭਰਾ ਕੋਲ ਚੱਲਿਆ ਸੀਗਾ, ਛੋਟੇ ਭਰਾ ਨੂੰ ਨਾਲ ਲੈ ਕੇ ਚੱਲਿਆ ਸੀ ਵੀ ਤੁਹਾਡਾ ਵੀ ਮਸਲਾ ਉਹੀ, ਸਾਡਾ ਵੀ ਉਹੀ, ਬਾਕੀ ਦੇਸ਼ ਦੇ ਸਾਰੇ ਕਿਸਾਨ ਭਰਾਵਾਂ ਦਾ ਉਹੀ ਆ। ਪਰ ਉਸ ਵਕਤ ਇਹ ਜਿਹੜਾ ਛੋਟਾ ਭਰਾ, ਜਿਹੜਾ ਮੀਡੀਆ ਸਾਹਮਣੇ ਆਪਣੇ ਆਪ ਨੂੰ ਛੋਟਾ ਭਰਾ ਮੰਨਦਾ, ਉਹਨਾਂ ਦੇ ਜਿਹੜੇ ਮੁਖੀ ਨੇ ਸਟੇਟ ਦੇ, ਪਰ ਇਸ ਛੋਟੇ ਭਰਾ ਨੇ ਕੀ ਕੁਝ ਕੀਤਾ ਸੀਗਾ? ਬੜੇ ਵੱਡੇ ਸਵਾਲ ਨੇ ਖੜੇ ਹੁੰਦੇ ਕਿ ਇਸ ਛੋਟੇ ਭਰਾ ਨੇ ਉਸ ਵਕਤ ਕੀ ਕੁਝ ਕੀਤਾ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਰਿਆਣਾ ਦੇ ਮੁੱਖ ਮੰਤਰੀ ਦਾ ਇਹ ਬਿਆਨ ਤੁਹਾਨੂੰ ਕਿੰਨਾ ਕੁ ਵਾਜਬ ਜਾਂ ਸਿਆਸਤ ਤੋਂ ਪ੍ਰੇਰਿਤ ਲੱਗਾ।